ਇੰਟਰਮ ਗਵਰਨਮੈਂਟ ਬਣਦੀ ਹੈ ਤਾਂ ਇਹਦੇ 'ਚ ਆਪਾਂ ਜਿਹੜਾ ਮੁਹੰਮਦ ਯੂਨਸ ਹੈ ਉਹਨੂੰ ਲਾ ਦਿੰਦੇ ਹਾਂ ਅੱਗੇ ਐਜ ਏ ਚਿਹਰੇ ਦੇ ਤੌਰ ਦੇ ਉੱਤੇ। ਕੀ ਉਹ ਰੀਅਲੀ ਹੁਣ ਹਜੇ for the timing military rule ਹੀ ਰਹੂਗਾ ਜਾਂ ਕੋਈ ਸਿਵਲ ਇੰਟਰਮ ਗਵਰਨਮੈਂਟ ਟਾਈਪ ਦੀ ਗੱਲ ਮੰਨੀ ਜਾਊਗੀ ਇਹਦੇ ਤੋਂ?
ਹਮੀਰ ਸਿੰਘ ਜੀ, ਇਹ ਨਵੀਂ ਗੱਲ ਨਹੀਂ ਹੈ। ਐਕਚੁਅਲੀ ਇਹ ਵੀ ਸ਼ੇਖ ਹਸੀਨਾ ਨੇ ਇਹਨਾਂ ਦਾ ਤੋੜਤਾ ਸੀ ਇਹ ਤਰੀਕਾ। ਇਹ ਪਾਕਿਸਤਾਨ 'ਚ ਵੀ ਇਹੀ ਹੈ ਕਿ ਜਦ ਇਲੈਕਸ਼ਨ ਹੁੰਦੀ ਹੈ, ਉਦੋਂ ਇਹ ਕਹਿੰਦੇ ਆ ਕਿ ਜਿਹੜੀ ਸਰਕਾਰ ਕੋਲ ਤਾਕਤ ਹੈ ਉਹ ਛੱਡ ਦੇ, ਰਿਜ਼ਾਈਨ ਕਰਕੇ ਇੰਟਰਮ ਗਵਰਨਮੈਂਟ ਬਣਾਉਂਦੇ ਨੇ ਇਲੈਕਸ਼ਨ ਦੇ ਦੌਰਾਨ। ਤੁਸੀਂ ਇਹ ਸਾਨੂੰ ਵੀ ਸੋਚਣਾ ਚਾਹੀਦਾ ਹਿੰਦੁਸਤਾਨ 'ਚ, ਕਿਉਂਕਿ ਇਹ ਫਿਰ ਚਾਰਜ ਨਹੀਂ ਲੱਗਦਾ ਕਿ ਇਹ ਦੁਰਉਪਯੋਗ ਕਰ ਰਹੇ ਆਪਣੀ ਤਾਕਤ ਦਾ ਇਲੈਕਸ਼ਨਾਂ ਦੇ ਵਿੱਚ।
ਹੂੰ
ਸੋ ਇੱਥੇ ਵੀ ਬੰਗਲਾਦੇਸ਼ 'ਚ ਇਹੀ ਸੀ, ਲੇਕਿਨ ਉਹ ਸ਼ੇਖ ਹਸੀਨਾ ਨੇ ਪਿਛਲੀ ਇਲੈਕਸ਼ਨ ਤੋਂ ਪਹਿਲਾਂ ਹੀ ਉਹ ਖਤਮ ਕਰਤਾ ਸੀ ਕਿ ਮੈਂ ਤਾਂ ਰਿਜ਼ਾਈਨ ਨਹੀਂ ਕਰਨਾ, ਇਲੈਕਸ਼ਨ ਮੇਰੇ ਹੁੰਦਿਆਂ ਹੀ ਹੋਊਗੀ, ਮੈਂ ਹੀ ਕਰਾਉਂਗੀ।
ਹੂੰ ਹੂੰ
ਸੋ ਇਸ ਕਰਕੇ ਜੋ ਇੰਟਰਮ ਗਵਰਨਮੈਂਟ ਬਣ ਰਹੀ ਹੈ, ਕੋਈ ਨਵੀਂ ਚੀਜ਼ ਨਹੀਂ ਹੈ ਬੰਗਲਾਦੇਸ਼ ਦੇ ਵਿੱਚ। ਇੰਟਰਮ ਗਵਰਨਮੈਂਟ ਬਣੇਗੀ ਸਿਰਫ ਇਲੈਕਸ਼ਨ ਕਰਾਉਣ ਲਈ। ਉਹ ਆਰਮੀ ਚੀਫ ਨੇ ਇਹ ਕਿਹਾ, ਦੇਖੋ ਆਰਮੀ ਚੀਫ ਅੰਦਰੋਂ ਤਾਂ ਰਿਲੇਟਡ ਹੀ ਹੈ ਇਹਨਾਂ ਦੇ ਨਾਲ।
ਕੀ ਹੂੰ।
ਇਹ ਹੋ ਸਕਦਾ ਕਿ ਉਹਨੂੰ ਨਾ ਆਰਮੀ ਬਦਲ ਲੇ, ਕਿਉਂਕਿ ਉੱਥੇ ਇਤਿਹਾਸ ਰਿਹਾ, ਪਾਕਿਸਤਾਨ 'ਚ ਇਤਿਹਾਸ ਨਹੀਂ ਕਿ ਆਰਮੀ ਚੀਫ ਨੂੰ ਆਰਮੀ ਦਾ ਹੀ ਬੰਦੇ ਮਾਰ ਦੇਣ। ਹਾਲਾਂਕਿ ਜ਼ਿਆ ਦਾ ਜਿਹੜਾ ਹਵਾ ਹਵਾਈ ਜਹਾਜ਼ ਗਿਰਿਆ ਹੈ, ਉਹ ਪਤਾ ਨਹੀਂ ਉਹਨਾਂ ਦੀ ਆਰਮੀ ਨੇ ਗਿਰਿਆ ਜਾਂ ਕਿਹਨੇ ਗਿਰਿਆ ਪਾਕਿਸਤਾਨ ਦੇ ਜ਼ਿਆਉਲ ਹੱਕ ਦਾ। ਲੇਕਿਨ ਇੱਥੇ ਇਤਿਹਾਸ ਹੈਗਾ ਕਿ ਆਰਮੀ ਵਾਲੇ ਹੀ ਗੋਲੀ ਮਾਰ ਕੇ ਪਹਿਲਾਂ ਸ਼ੇਖ ਮੁਜੀਬਰ ਨੂੰ ਮਾਰਿਆ, ਫਿਰ ਆਪਣੇ ਆਰਮੀ ਚੀਫ ਰਹਿੰਦੇ ਜਿਹੜਾ ਪ੍ਰੈਜ਼ੀਡੈਂਟ ਸੀ ਜ਼ਿਆਉਰ ਰਹਿਮਾਨ ਨੂੰ ਮਾਰਿਆ। ਤੋ ਇਸ ਕਰਕੇ ਇੱਥੇ ਆਰਮੀ ਦੇ ਅੰਦਰ ਵੀ ਕਈ ਵਾਰ ਬਗਾਵਤ ਹੋ ਜਾਂਦੀ ਹੈ। ਤੋ ਇਸ ਕਰਕੇ ਆਰਮੀ ਚੀਫ ਤਾਂ ਹੀ ਲੱਗਦਾ, ਆਰਮੀ ਚੀਫ ਹਾਲਾਂਕਿ ਇਹਨਾਂ ਦਾ ਰਿਸ਼ਤੇਦਾਰ ਸੀ, ਉਹਨੇ ਇੱਕ ਲਾਈਨ ਖਿੱਚਤੀ, ਲਕੀਰ ਖਿੱਚੀ ਕਿ ਇਦੋਂ ਵੱਧ ਅਸੀਂ ਇਸਤੇਮਾਲ ਨਹੀਂ ਕਰਾਂਗੇ ਤਾਕਤ ਔਰ ਗੋਲੀਆਂ ਨਹੀਂ ਚਲਾਵਾਂਗੇ, ਜੇ ਕਰਾਊਡ ਆਏਗਾ ਅਸੀਂ ਉਹਨਾਂ ਤੇ ਗੋਲੀ ਨਹੀਂ ਚਲਾਵਾਂਗੇ। ਤੋ ਇਸ ਕਰਕੇ ਇਹ ਦੇਖਣ ਵਾਲੀ ਗੱਲ ਹੈ ਕਿ ਪਿੱਛੋਂ ਉਹਦਾ ਕਿੰਨਾ ਕੁ ਇਨਫਲੂਐਂਸ ਰਹਿੰਦਾ ਹੈ। ਜੇ ਇਨਫਲੂਐਂਸ ਰਹਿੰਦਾ ਹੈ ਔਰ ਇੰਟਰਮ ਗਵਰਨਮੈਂਟ ਦੇ ਬਾਅਦ ਉਹ ਇਲੈਕਸ਼ਨ ਠੀਕ ਠਾਕ ਹੋ ਜਾਂਦੀ ਹੈ ਔਰ ਬਣ ਜਾਂਦੀ ਹੈ ਤਾਂ ਠੀਕ ਹੈ। ਜੇ ਉਹ ਜਿੱਤ ਕੇ ਆਉਂਦੇ ਨੇ ਬੰਦੇ, ਉਹਦੇ 'ਚ ਇਹ ਥੋੜੀ ਕਹਿ ਰਹੇ ਕਿ ਇਹਦੀ ਇਹਨਾਂ ਦੀ ਪਾਰਟੀ ਨਹੀਂ ਲੜ ਸਕਦੀ। ਸ਼ੇਖ ਹਸੀਨਾ ਨਹੀਂ, ਇਹਨਾਂ ਦਾ ਬੇਟਾ ਉੱਥੇ ਹੀ ਹੈ ਇੱਕ, ਉਹ ਨਹੀਂ ਭੱਜਿਆ। ਇੱਕ ਬੇਟਾ ਬਾਹਰ ਹੈ, ਇੱਕ ਬੇਟਾ ਉੱਥੇ ਹੈ। ਉਹ ਕਹਿੰਦਾ ਮੈਂ ਪਾਰਟੀ ਚਲਾਉਂਗਾ, ਮੈਂ ਇੱਥੇ ਹੀ ਹਾਂ। ਤੋ ਇਸ ਕਰਕੇ ਠੀਕ ਹੈ, ਜੇ ਫੇਅਰ ਇਲੈਕਸ਼ਨ ਹੁੰਦੀ ਹੈ ਜਿਹਦੇ ਸਾਰੇ ਬੰਦੇ ਖੜੇ ਹੁੰਦੇ ਹੈ, ਤਾਂ ਮੈਂ ਸਮਝਦਾ ਬੰਗਲਾ ਬੰਗਲਾਦੇਸ਼ ਲਈ ਠੀਕ ਹੋਊਗਾ। ਜਿਹੜੇ ਵੀ ਲੋਕ ਇਲੈਕਸ਼ਨ ਲੋਕ ਇਲੈਕਟ ਕਰਦੇ ਆ, ਸਾਨੂੰ ਉਹਦੇ ਨਾਲ ਵਰਤਣਾ ਚਾਹੀਦਾ। ਲੇਕਿਨ ਇਹ ਸੋਚ ਕੇ ਤੁਸੀਂ ਧੱਕੇ ਨਾਲ ਖੁਸ਼ ਹੋ ਕੇ ਚੱਕੀ ਜਾਓ ਇੱਕ ਬੰਦੇ ਨੂੰ, ਜਿਹੜਾ ਤੁਹਾਨੂੰ ਪਤਾ ਹੈ ਕਿ ਉੱਥੋਂ ਦੇ ਤੌਰ ਤਰੀਕਾ, ਡੈਮੋਕ੍ਰੇਸੀ, ਹਿਊਮਨ ਰਾਈਟਸ ਉਹਦੀ ਉਲੰਘਣਾ ਕਰ ਰਿਹਾ ਹੈ, ਉਹਦਾ ਉਹਦਾ ਅੰਜਾਮ ਹੁਣ ਅਸੀਂ ਦੇਖ ਰਹੇ ਹਾਂ ਫਿਰ ਕੀ ਹੁੰਦਾ। ਫਿਰ ਤੁਸੀਂ ਗੇਮ ਚੋਂ ਬਾਹਰ ਹੋ ਜਾਂਦੇ ਹੋ ਬਿਲਕੁਲ।
ਤੇ ਜਿਹੜਾ ਮਾਹੌਲ ਜਿਸ ਲੈਵਲ ਦੀ ਅਪਸਰਜ ਹੁਣ ਹੈਗੀ ਹੈ, ਹੇਠਾਂ ਤੋਂ ਲੈ ਕੇ ਇੱਕ ਮੂਵਮੈਂਟ ਖੜੀ ਹੋ ਗਈ, ਪ੍ਰਾਈਮ ਮਿਨਿਸਟਰ ਨੂੰ ਭੱਜਣਾ ਪਿਆ, ਬਲਕਿ ਉਹ ਵੀ ਕਹਿੰਦੇ ਨੇ ਕਿ ਮਿਲਟਰੀ ਨੇ ਸਹਿਯੋਗ ਹੀ ਕੀਤਾ ਤਾਂ ਹੀ ਆਪ ਆਏ ਇੱਥੇ। ਤੇ ਇਹੋ ਜਿਹੇ ਮਾਹੌਲ 'ਚ ਤੁਰੰਤ ਚੋਣਾਂ ਵੀ ਤਾਂ ਬਣਾਉਣ ਲਈ ਵੀ ਇੱਕ ਮਾਹੌਲ ਚਾਹੀਦਾ ਹੁੰਦਾ ਹੈ ਥੋੜਾ ਜਿਹਾ, ਜਿਹੜੇ ਜਿੱਥੇ ਘੱਟੋ ਘੱਟ ਜਿਹੜੀ ਇਹ ਮੂਵਮੈਂਟ ਹੈ, ਜਿਹੜੀ ਅਨਇੰਪਲੋਇਮੈਂਟ ਦੀ ਹੈ, ਜਿਹੜੀ ਰਿਜ਼ਰਵੇਸ਼ਨ ਚੋਂ ਆਈ ਹੈ, ਕੋਟੇ ਚੋਂ, ਜਿਹੜੀ ਪੇਪਰ ਲੀਕ ਚੋਂ ਆਈ ਹੈ, ਜਿਹੜਾ ਯੂਥ ਹੈ ਉਹ ਯੂਥ ਨੂੰ ਵੀ ਤਾਂ ਸੈਟੀਸਫਾਈ ਕਿਵੇਂ ਨਾ ਕਿਵੇਂ ਕਰਨਾ ਪਏਗਾ, ਚਾਹੇ ਜੇ ਇੰਟਰਮ ਗਵਰਨਮੈਂਟ ਹੈ, ਚਾਹੇ ਜੋ ਵੀ ਮਰਜ਼ੀ ਹੈ, ਥੋੜਾ ਬਹੁਤ ਇਹਨੂੰ ਟਾਈਮ ਵੀ ਤਾਂ ਲੱਗ ਹੀ ਸਕਦਾ ਕਾਫੀ।
ਦੇਖੋ, ਯੂਥ ਹੀ ਕਹਿ ਰਹੇ ਸੀਗੇ ਮੁਹੰਮਦ ਯੂਨਸ ਨੂੰ ਬਣਾ ਦਿਓ, ਹਾਲਾਂਕਿ ਇਹਦੇ ਤੇ ਵੀ ਕੇਸ ਬਣਾਇਆ ਹੋਇਆ ਸੀ ਸ਼ੇਖ ਹਸੀਨਾ ਨੇ। ਤਾਂ ਇਸ ਕਰਕੇ ਇਹ ਉਹਨਾਂ ਦੇ ਕਿਹਾ ਆ ਗਿਆ ਜਿਹੜਾ ਹੈਗਾ, ਇਹਦਾ ਵੀ ਪਤਾ ਲੱਗ ਜਾਏਗਾ ਕਿਵੇਂ ਚਲਾਉਂਦਾ ਇਹ। ਇਲੈਕਸ਼ਨ ਜਿਹੜੀ ਹੈ, ਪਾਰਟੀਆਂ ਤਾਂ ਹੈਗੀਆਂ ਹੀ ਆ, ਉਹ ਤਿੰਨ ਪਾਰਟੀਆਂ, ਉਹ ਚੌਥੀ ਪਾਰਟੀ ਤਾਂ ਉੱਥੇ ਹੈ ਨਹੀਂ ਬੰਗਲਾਦੇਸ਼ 'ਚ। ਤੇ ਜੇ ਤਿੰਨੋਂ ਦੀਆਂ ਤਿੰਨੋਂ ਹੈਗੀਆਂ, ਹੋ ਸਕਦਾ ਕਿ ਜਿਹੜੇ ਨਿਕਲ ਕੇ ਨਵੇਂ ਲੀਡਰ ਆਏ ਨੇ, ਸਟੂਡੈਂਟ ਲੀਡਰ, ਇਹ ਜੁਆਇਨ ਕਰ ਲੈਣ। ਇਹ ਆਪਣੀ ਪਾਰਟੀ ਤਾਂ ਮੇਰਾ ਖਿਆਲ ਨਹੀਂ ਬਣਾ ਸਕਦੇ, ਇਹਨਾਂ 'ਚ ਹੀ ਆਣਗੇ, ਕਿਉਂਕਿ ਅੰਦੋਲਨ ਜਿਹੜੇ ਹੁੰਦੇ, ਅੰਦੋਲਨ ਚੱਲ ਜਾਂਦੇ। ਜਿਵੇਂ ਆਪਣੇ ਕਿਸਾਨਾਂ ਨੇ ਦੇਖਿਆ ਪੰਜਾਬ 'ਚ, ਅੰਦੋਲਨ ਚਲਾਉਣਾ ਇੱਕ ਚੀਜ਼ ਹੁੰਦਾ ਹੈ, ਪੋਲੀਟੀਕਲ ਪਾਰਟੀ ਚਲਾਉਣਾ ਦੂਜੀ ਚੀਜ਼ ਹੈ। ਉਹ ਉਹ ਜਿਹੜੀਆਂ ਬਣੀਆਂ ਹੋਈਆਂ ਪੋਲੀਟੀਕਲ ਪਾਰਟੀਆਂ, ਉਹਨਾਂ ਦੇ ਕਾਡਰਸ ਨੇ। ਸਿਰਫ ਇੱਕ ਚੀਜ਼ ਹੈ ਕਿ ਆਹ ਖੂਨ ਖਰਾਬਾ ਹੁਣ ਰੁਕਣਾ ਚਾਹੀਦਾ, ਕਿਉਂਕਿ ਹਰਖ ਬਹੁਤ ਹੈ ਉੱਥੇ। ਇਹਨਾਂ ਦੇ ਕਾਡਰਸ ਨੇ ਵੀ, ਇਹਨਾਂ ਨੇ ਪੈਸੇ ਚੰਗੇ ਬਣਾਏ ਆ, ਪੰਦਰਾਂ ਸਾਲ ਦੀ ਪਾਵਰ ਸੀ। ਔਰ ਇਹ ਫਿਰ ਹੁੰਦਾ ਕੀ ਹੈ ਕਿ ਅਸੀਂ ਜਿਵੇਂ ਹੁਣ ਵੈਸਟ ਬੰਗਾਲ 'ਚ ਦੇਖ ਰਹੇ ਹਾਂ, ਸੀਪੀਐਮ ਦਾ ਜਿਹੜਾ ਕਾਡਰ ਹੁੰਦਾ ਸੀਗਾ ਥੱਲੇ ਲੈਵਲ ਤੇ, ਉਹ ਪੂਰਾ ਕੰਟਰੋਲ ਕਰਦਾ ਹੈ, ਖਾਣਾ ਪੀਣਾ, ਪੈਸੇ ਕੌਣ ਬਣਾ ਰਿਹਾ, ਨਹੀਂ ਬਣਾ ਰਿਹਾ। ਉਹ ਜਦ ਟੀਐਮਸੀ ਆਏ, ਮਮਤਾ ਬੈਨਰਜੀ ਦੀ ਪਾਰਟੀ ਆਈ, ਉਹ ਛਾਲਾਂ ਮਾਰ ਕੇ ਫਿਰ ਨਵੀਂ ਗੱਡੀ 'ਚ ਵੜ ਜਾਂਦੇ ਆ।
ਹੂੰ
ਉਹਨਾਂ ਨੇ ਤਾਂ ਆਪਣਾ ਥੱਲੇ ਦਾ। ਹੁਣ ਅਸੀਂ ਪੰਜਾਬ 'ਚ ਵੀ ਇਹੀ ਹੈ, ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਬੰਦੇ ਹੈ, ਕੋਈ ਨਵੇਂ ਥੋੜੇ ਨਿਕਲੇ ਆ ਥੱਲੇ ਕਾਡਰ ਵਾਲੇ। ਇਹ ਅਕਾਲੀਆਂ 'ਚ ਸੀਗੇ, ਕਾਂਗਰਸ ਸੀਗੇ, ਕੋਈ ਕਮਿਊਨਿਸਟ ਸੀਗੇ, ਕੋਈ ਕੁਛ ਸੀਗੇ। ਉਹ ਦੇਖਦੇ ਆ ਗਈ ਬਈ ਬੱਸ, ਚੜ੍ਹ ਜਾਓ ਬਈ ਬੱਸ, ਚਲੋ ਚਲੋ, ਨਵੀਆਂ ਬੱਸਾਂ ਆ ਗਈਆਂ, ਉਹੀ ਬੰਦੇ ਵੜ ਜਾਂਦੇ ਫਿਰ ਬੱਸਾਂ 'ਚ।
ਹੂੰ
ਤਾਂ ਉਹ ਤਾਂ ਹੀ ਫਿਰ ਸਰਕਾਰਾਂ ਚੱਲਦੀਆਂ ਨਹੀਂ, ਕਿਉਂਕਿ ਜਦ ਉਹ ਨਵੇਂ ਉਹੀ ਬੰਦੇ ਇਲੈਕਟ ਹੋ ਕੇ ਆ ਜਾਂਦੇ ਆ, ਫਿਰ ਉਹਨਾਂ ਉਹ ਉਹਨਾਂ ਨੂੰ ਕੋਈ ਆਈਡੀਓਲੋਜੀ ਆਈਡੀਓਲੋਜੀ ਕੀ ਹੈ? ਆਮ ਆਦਮੀ ਪਾਰਟੀ ਦੀ ਕੀ ਆਈਡੀਓਲੋਜੀ ਹੈ? You know Marxist ਨੇ ਕੀ ਨੇ, ਲਿਬਰਲ ਨੇ ਕੀ ਨੇ, ਇਹਨਾਂ ਦੀ ਕੁਝ ਨਹੀਂ। ਆਮ ਆਦਮੀ ਜੀ, ਆਮ ਆਦਮੀ ਦੀ ਕੋਈ ਆਈਡੀਓਲੋਜੀ ਨਹੀਂ ਨਾ। ਆਮ ਆਦਮੀ ਨੂੰ ਤਾਂ ਹਰੇਕ ਹੀ ਪੋਲੀਟੀਕਲ ਪਾਰਟੀ ਕਹਿੰਦੀ ਅਸੀਂ ਬਣਾਉਣਾ। ਇਹਨਾਂ ਦੀ ਕਮਜ਼ੋਰੀ ਇਹ ਰਹੀ ਹੈ ਕਿ ਆ ਇਹਨਾਂ ਦੀ ਆਈਡੀਓਲੋਜੀ ਹੈ ਕੇਜਰੀਵਾਲ। ਕੇਜਰੀਵਾਲ ਸੈਂਟਰ ਨੇ ਫੜ ਕੇ ਅੰਦਰ ਦੇਤਾ, ਹੁਣ ਆਈਡੀਓਲੋਜੀ ਕਿੱਥੇ ਗਈ? ਸੋ ਇਹ ਇਹ ਹਲੇ ਵੀ ਪੰਜਾਬ ਦੇ ਵਿੱਚ ਤਬ ਇਹ ਲੈ ਗਏ ਤਬਦੀਲੀ ਦੀ ਜਿਹੜੀ ਹਵਾ ਚੱਲ ਰਹੀ ਸੀਗੀ, ਉਹਨੂੰ ਇਹਨਾਂ ਨੇ ਰੋਕ ਕੇ ਤੇ ਆਪਣਾ ਕਿਸ਼ਤੀ ਚਲਾ ਲਈ, ਉਹਦੇ ਸੇਲ 'ਚ ਵੜੀ ਉਹ ਤੇ ਇਹਨਾਂ ਦੀ ਕਿਸ਼ਤੀ ਚੱਲ ਪਈ।
ਹੂੰ
ਪਰ ਆਈਡੀਓਲੋਜੀ ਬੇਸਡ ਤਾਂ ਕੋਈ ਹੈ ਨਹੀਂ ਨਾ ਲੜਾਈ। ਐਵੇਂ ਅਕਾਲੀ ਦਲ ਨੂੰ ਕੀ ਹੋਇਆ? ਅਕਾਲੀ ਦਲ ਦੀ ਆਈਡੀਓਲੋਜੀ ਸੀਗੀ ਕਿ ਜੀ ਸਿੱਖਾਂ ਦੀ ਅਸੀਂ ਰਾਖੀ ਕਰਨੀ, ਧਰਮ ਦੀ ਰਾਖੀ ਕਰਨੀ ਹੈ, ਗੁਰਦੁਆਰਿਆਂ ਦੀ ਰਾਖੀ ਕਰਨੀ ਹੈ, ਜਿੱਥੋਂ ਨਿਕਲ ਕੇ ਆਏ ਹੈ। ਪਰ ਉਹ ਜਦ ਚੀਜ਼ ਨਹੀਂ ਰਹੀ, ਹੁਣ ਮਾਫੀਆਂ ਮੰਗ ਰਹੇ ਹੈ, ਕਦੇ ਕੁਝ ਕਰ ਰਹੇ ਹੈ। ਇਹਦਾ ਮਤਲਬ ਤੁਸੀਂ ਆਪਣੀ ਜਦ ਬੇਸਿਕ ਆਈਡੀਓਲੋਜੀ ਤੋਂ ਹਿਲ ਜਾਂਦੇ ਹੋ, ਆਈਡੀਓਲੋਜੀ ਦੇ ਬਗੈਰ ਪਾਰਟੀ ਹੋ ਜਾਂਦੀ ਹੈ, ਫਿਰ ਤਾਂ ਇਲੈਕਟਰਲ ਮਸ਼ੀਨ ਜੀ ਰਹਿ ਜਾਂਦੀ ਹੈ ਇੱਕ ਤਰ੍ਹਾਂ ਦੀ। ਤਾਂ ਹੁਣ ਇਹ ਦੇਖਣ ਵਾਲਾ ਬੰਗਲਾਦੇਸ਼ ਦੇ ਵਿੱਚ ਕਿ ਇਹਨਾਂ ਦੀ ਪਾਰਟੀ ਅਵਾਮੀ ਲੀਗ ਕਿੰਨੀ ਕੁ ਤਾਕਤ ਉਹਦੇ 'ਚ ਹੈ? ਜਦ ਉਹਦੇ ਕੋਲ ਪਾਵਰ ਨਾ ਰਹੇ ਸੈਂਟਰ 'ਚ, ਕਿੰਨੀਆਂ ਕੁ ਸੀਟਾਂ ਉਹ ਜਿੱਤ ਸਕਦੇ ਹੈ? ਜਾਂ ਲੋਕ ਇੰਨੇ ਹਰਖ 'ਚ ਨੇ ਕਿ ਉਹ ਬੀਐਨਪੀ ਨੂੰ ਤੇ ਜਮਾਤੀ ਇਸਲਾਮੀ ਅੰਦਰ ਆ ਗਈ, ਉਹ ਬਹੁਤ ਖਤਰਨਾਕ ਹੈ ਹਿੰਦੁਸਤਾਨ ਲਈ, ਕਿਉਂਕਿ ਉਹ ਫਿਰ ਪਾਕਿਸਤਾਨ ਦਾ ਅਸਰ ਬਹੁਤ ਵੱਧ ਜਾਂਦਾ ਉੱਥੇ। ਔਰ ਉਹ ਫਿਰ ਕਿਉਂਕਿ ਜਿਸ ਤਰੀਕੇ ਨਾਲ ਬੀਜੇਪੀ ਦੇ ਚੀਫ ਮਿਨਿਸਟਰ ਅਸਾਮ ਚਲਾ ਰਹੇ ਨੇ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਜੀ ਅਸੀਂ ਸਿਟੀਜ਼ਨਸ ਐਕਟ ਅਮੈਂਡ ਕਰਨਾ ਹੈ, ਕਰਤਾ ਔਰ ਇੰਪਲੀਮੈਂਟ ਕਰਨਾ, ਬੰਗਲਾਦੇਸ਼ੀ ਤਾਂ ਆ ਨੇ, ਬੰਗਲਾਦੇਸ਼ੀ ਤਾਂ ਉਹ ਨੇ, ਉਸ ਨੂੰ ਫੇਰ ਭੜਕ ਜਾਂਦੀ ਹੈ ਉਹ ਗੱਲ। ਫਿਰ ਉਹ ਤੁਹਾਨੂੰ ਉਹਨਾਂ ਨਾਲ ਰਿਸ਼ਤੇ ਚਲਾਣੇ ਉਸ ਸਰਕਾਰ ਨਾਲ ਤੇ ਦੇਸ਼ ਨਾਲ ਮੁਸ਼ਕਲ ਹੋ ਜਾਂਦੇ ਹੈ।